ਹੈ, ਉਹ ਤੋਂ ਥੋੜੇ ਜੇ ਸਤਰਕ ਹੋ ਜਾਏ, ਫੋਨ ਨੰਬਰ ਚੇਂਜ ਕਰ ਲੈਣ, ਆਪਣੀ ਰਿਹਾਇਸ਼ ਚੇਂਜ ਕਰ ਲੈਣ, ਆਪਣੇ ਨਾਂ ਤੇ ਜਿਹੜੀ ਪ੍ਰਾਪਰਟੀ ਹੈ, ਮੂਵੇਬਲ ਇਮੂਵੇਬਲ ਪ੍ਰਾਪਰਟੀ ਜਿਹੜੀ ਹੈ, ਉਹ ਆਪਾਂ ਨਾ ਪ੍ਰੈਸ ਨੋਟ ਨਹੀਂ ਦੇ ਰਹੇ ਇਸ ਚੀਜ਼ ਦਾ, ਤਾਂ you right yourself ਕਿ ਮੂਵੇਬਲ ਇਮੂਵੇਬਲ ਪ੍ਰਾਪਰਟੀ ਜਿਹੜੀ ਹੈ ਉਹ ਚੇਂਜ ਕਰ ਲੈਣ, ਅ, ਆਪਣੀ ਠਹਿਰ ਬਦਲ ਲੈਣ, ਆਪਣਾ ਮੋਡਸ ਆਪਰੈਂਡੀ ਬਦਲ ਲੈਣ, ਆਪਣਾ ਇਲਾਕਾ ਬਦਲ ਲੈਣ, ਆਪਣੇ ਕਲਾਇੰਟਸ ਹੋ ਗਏ, ਸਪਲਾਇਰਸ ਹੋ ਗਏ, ਉਹਨਾਂ ਨੂੰ ਬਦਲ ਲੈਣ। ਕੈਸੋ ਆਪਰੇਸ਼ਨ ਜਿਹੜਾ ਹੈ ਉਹ ਥੋੜਾ ਜਿਹਾ ਆਪਾਂ ਚੇਂਜ ਕੀਤਾ ਹੈ। Now what we are doing is we are targeting specific people. ਜਿਵੇਂ ਸਾਡੇ ਕੋਲ ਲਿਸਟਸ ਹੈ, ਇਨਫੋਰਮ ਇੱਕ ਤਾਂ ਹੈ ਇਨਫੋਰਮੇਸ਼ਨ, ਇਨਫੋਰਮੇਸ਼ਨ ਬੇਸ ਤੇ ਸਾਡੀ ਆਪਣੀ ਇਨਫੋਰਮੇਸ਼ਨ ਬੇਸ ਤੇ ਲਿਸਟ ਬਣ ਜਾਂਦੀ ਹੈ, ਕੁਝ ਤੁਹਾਡੀ ਇਨਫੋਰਮੇਸ਼ਨ ਹੁੰਦੀ ਹੈ, ਲਿਸਟ ਬਣ ਜਾਂਦੀ ਹੈ, ਕੁਝ ਫੈਕਚੁਅਲ ਲਿਸਟ ਹੁੰਦੀ ਹੈ ਕਿ ਵੀ ਇਹ ਬੰਦਾ ਹੈ, ਛੇ ਪਰਚੇ ਦਰਜ ਹੈ ਇਹਦੇ ਤੇ, ਇਹ ਫੈਕਟ ਇਹ ਫੈਕਟ ਹੈ। ਤੇ ਤਿੰਨ ਚਾਰ ਤਿੰਨ ਚਾਰ ਤਰ੍ਹਾਂ ਦੀ ਲਿਸਟ ਹੁੰਦੀ ਹੈ। ਇੱਕ ਇੰਟੈਲੀਜੈਂਸ ਬੇਸਡ ਲਿਸਟ, ਇੰਟੈਲੀਜੈਂਸ ਮਤਲਬ ਸਾਡੀ ਇੰਟੈਲੀਜੈਂਸ, ਹੈੱਡਕੁਆਟਰ ਦੀ ਇੰਟੈਲੀਜੈਂਸ। ਦੂਜੀ ਫੈਕਚੁਅਲ ਲਿਸਟ ਜਿਹੜੇ ਪਰਚੇ ਦਰਜ ਹੈ। ਤੀਜੀ ਜਿਹੜਾ ਪਬਲਿਕ ਸਾਨੂੰ ਦੱਸਦੀ ਹੈ, ਪਬਲਿਕ 'ਚ ਮੇਨ ਤੁਸੀਂ ਆਉਂਦੇ ਹੋ। We decide upon it. ਹਰ ਹਫਤੇ ten days we'll target twenty-five to fifty people. Target target ਕਿਵੇਂ ਹੋਊਗਾ? ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਆਪਾਂ ਲਾ ਕੇ ਰੱਖਾਂਗੇ ਕਿ ਆਪਰੇਸ਼ਨ ਕਰਨਾ ਹੈ ਆਪਾਂ ਛੇ ਤਰੀਕ ਨੂੰ, ਆ ਬੰਦਾ ਤੇਰਾ ਪਹਿਲੀ ਤਰੀਕ ਨੂੰ ਉਹਨੂੰ ਇੱਕ ਬੰਦਾ ਦੇਤਾ, ਟੋਟਲ ਤੁਸੀਂ ਉਹਦੀ ਮੂਵਮੈਂਟਸ ਟਰੇਸ ਕਰੋ ਜੀ, ਸਵੇਰੇ, ਦੁਪਹਿਰੇ, ਸ਼ਾਮ, ਕਿਹੜੇ ਨਾਲ ਜਾਂਦਾ ਹੈ, ਉੱਠਦਾ ਹੈ, ਬੈਠਦਾ ਹੈ। four to five days they are sufficient. four to five days they are sufficient. ਉਸ ਤੋਂ ਬਾਅਦ ਇਹ ਸਿਰਫ ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਹੈ ਜਿਹਨੂੰ ਪਤਾ ਹੈ, ਠੀਕ ਹੈ। ਨਾਓ ਜਿਸ ਦਿਨ ਆਪਰੇਸ਼ਨ ਹੋਣਾ ਹੈ, ਆਪਰੇਸ਼ਨ ਹੋਣਾ ਅਰਲੀ ਮਾਰਨਿੰਗ। ਇਹ ਆਪਰੇਸ਼ਨਸ ਨਾ ਦਿਨੇ ਨਹੀਂ ਹੁੰਦੇ ਹੈ ਕਿ ਨੌਂ ਵਜੇ ਤਾਂ ਲੋਕ ਚਲੇ ਜਾਂਦੇ ਹੈ। ਸਵੇਰੇ ਚਾਰ ਤੋਂ ਲੈ ਕੇ ਦੋ ਘੰਟੇ ਲਗਾ ਲਓ, ਤਿੰਨ ਘੰਟੇ ਲਗਾ ਲਓ, four to six, four to seven we are going to execute these operations. ਹੁਣ ਅੱਜ ਦਾ ਆਪਰੇਸ਼ਨ ਜਿਹੜਾ ਸੀਗਾ ਸਕਸੈਸਫੁਲ ਰਿਹਾ। ਡਿਟੇਲਸ ਜਿਹੜੀਆਂ ਉਹ ਬਾਅਦ ਚ ਤੁਹਾਨੂੰ ਦੱਸ ਦਿੱਤੀ ਜਾਣਗੀਆਂ। ਪੱਚੀ ਨਟੋਰੀਅਸ ਬੰਦੇ ਹੱਬੋਵਾਲ ਦੇ, ਹੱਬੋਵਾਲ ਜਨਰਲ ਏਰੀਆ, ਮੈਂ ਜਨਰਲ ਏਰੀਆ ਬਾਰੇ ਦੱਸ ਰਿਹਾ, ਤੇ ਜਵਾਹਰ ਨਗਰ ਕੈਂਪ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਉਹਨਾਂ ਵਿੱਚੋਂ ਛੇ ਬੰਦੇ ਜਿਹੜੇ ਸੀਗੇ ਉਹ ਘਰ ਹੀ ਮਿਲ ਗਏ।
ਠੀਕ ਹੈ ਜੀ। ਰਿਕਵਰੀਜ਼ ਵੀ ਹੋਈਆਂ, ਛੋਟੀਆਂ ਹੋਈਆਂ, ਲੇਕਿਨ ਰਿਕਵਰੀਜ਼ ਹੋਈਆਂ। ਤੇ ਉਨ ਪੱਚੀ ਬੰਦ ਜਿਹੜੇ ਬੰਦੇ ਸੀਗੇ, ਅੱਠ ਬੰਦੇ ਆਪਣੇ ਘਰ ਚੇਂਜ ਕਰਕੇ ਦੂਜੇ ਜ਼ਿਲ੍ਹੇ 'ਚ ਜਾ ਚੁੱਕੇ ਹੈ। ਸੋ ਬੋਲਣ ਦਾ ਮਤਲਬ ਇਹ ਹੈ ਕਿ ਤੁਸੀਂ ਟੋਟਲ ਘੇਰਾ ਪਾਓ, ਸਰਚ ਕਰੋ ਜੀ, ਤਿੰਨ ਚਾਰ ਘੰਟੇ ਕੁਝ ਮਿਲੇ ਨਾ, ਕੋਈ ਫਾਇਦਾ ਨਹੀਂ ਹੋਗਾ। You plan it and then execute it. ਤੇ ਇਟ ਇੱਕ ਅੱਛੀ ਕਾਮਯਾਬੀ ਹੈ, ਅੱਛੀ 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 ਸਟਾਰਟ ਹੈ। ਐਂਡ ਹਫਤਾ ਦਸ ਦਿਨ ਚ ਆਪਾਂ ਇੱਕ ਆਪਰੇਸ਼ਨ ਇਦਾਂ ਦਾ ਕਰਨਾ ਹੀ ਕਰਨਾ ਹੈ, ਜਿਹਦੇ ਚ ਰਿਜ਼ਲਟ ਆਏ। ਹਾਂਜੀ, ਕੁਝ ਪੁੱਛੋ ਤੁਸੀਂ, ਜਿਹੜਾ ਪੁੱਛਣਾ ਹੈ ਪੁੱਛੋ
ਸਰ, ਕੈਸ਼ ਆਪਰੇਸ਼ਨ ਚੱਲਦੇ ਰਹਿੰਦੇ ਆ, ਅੱਗੇ ਵੀ ਤੁਸੀਂ ਕੀਤੇ, ਜਿਵੇਂ ਤੁਸੀਂ ਅੱਜ ਤੁਸੀਂ ਵੱਖਰੇ ਤਰੀਕੇ ਨਾਲ ਕੀਤੇ ਹੈ, ਤਾਂ ਕੀ ਫਰਕ ਲੱਗਿਆ?
ਜੀ। ਫਰਕ ਇਹ ਲੱਗਿਆ ਕਿ ਸਟੈਲਥ, ਤੁਸੀਂ ਉਰੀ ਦੇਖੀਏ, ਉਰੀ ਮੂਵੀ ਮੂਵੀ ਦੇਖੀ ਤੁਸੀਂ ਉਰੀ? ਕੀ ਪੂਰਾ ਨਾਂ ਕੀ ਉਹਦਾ? Surgical strike. It is it is surgical strike. ਬਜਾਏ ਦੇ ਤੁਸੀਂ ਪੂਰੀ ਫੌਜ ਭੇਜ ਦਿਓ, ਇਧਰ ਵੀ ਗੋਲੀਆਂ ਚੱਲਣ, ਉਧਰ ਵੀ ਚੱਲਣ, ਮੀਡੀਆ 'ਚ ਆਏ, ਫਲਾਣਾ ਆਏ, ਕੋਈ ਕੰਟਰੋਵਰਸੀ ਹੋ ਜਾਏ। We target and stealth. In stealth operation we gather result results.
Sir, in total ਕਿੰਨੇ ਡਰੱਗ ਪੈਡਲਰਸ ਜਾਂ ਸਮਗਲਰਸ ਨੇ ਇਨ ਟੋਟਲ, ਜਿਨ੍ਹਾਂ ਤੇ ਆਪਾਂ ਓਵਰ ਦਾ ਟਾਈਮ ਇਹ ਸਾਰਾ ਕਰਨਾ operation?
Uh, there are, madam, ਇਹ ਨਾ ਫਿਰ ਪਤਾ ਕਿਆ, ਇਨਫੋਰਮੇਸ਼ਨ ਲੀਕ ਹੁੰਦੀ ਹੈ।
ਫਿਗਰਸ।
ਫਿਗਰ ਮੈਂ ਮੈਂ ਦੱਸਦਾ, ਫਿਗਰਸ ਹੁੰਦੀਆਂ, there are many there are many. ਕੁਝ ਤਾਂ ਛੱਡ ਚੁੱਕੇ ਹੈ, ਕੋਈ ਰਿਕਸ਼ਾ ਚਲਾ ਰਿਹਾ, ਫਲਾਣਾ ਚਲਾ ਰਿਹਾ ਹੈ, ਕੁਝ ਐਡਿਕਟਸ ਹੈ। ਹੁਣ ਮੈਂ ਤੁਹਾਨੂੰ ਹੋਰ ਦੱਸਦਾ ਵਾਂ, ਜਿਹੜਾ ਮੈਂ ਤੁਹਾਨੂੰ ਪਿਛਲੀ ਵਾਰ ਕਿਹਾ ਸੀਗਾ ਨਾ ਕਿ ਪਰਫਾਰਮੈਂਸ ਸਭ ਲਾਸਟ ਉਹ ਕਦ ਹੋਈ ਸੀਗੀ ਸਾਡੀ ਮੀਟਿੰਗ? ਉਹ ਕੱਲ ਆਪਾਂ ਰੱਖ ਲਈਏ ਮੀਟਿੰਗ।
ਥਰਟੀਨ ਤੇਰਾਂ ਤੇਰਾਂ ਨੂੰ ਹੋਈ ਸਰ।
ਥਰਟੀਨਥ ਨੂੰ ਹੋਈ ਸੀਗੀ ਨਾ, ਤੇ ਅੱਜ ਕੀ ਹੈ?
ਅੱਜ ਟਵੰਟੀ ਸਿਕਸ ਹੋ
ਤੇ ਕੱਲ ਰੱਖੀ ਆਪਾਂ ਮੀਟਿੰਗ।
ਚਲੋ।
ਜਿਹੜੇ ਪੈਰਾਮੀਟਰਸ ਮੈਂ ਤੁਹਾਨੂੰ ਪਿਛਲੀ ਵਾਰ ਕਿਹਾ ਸੀਗਾ ਕਿ ਫੀਲਡ ਆਫਸਰਸ ਦੀ ਜਿਹੜੀ ਪਰਫਾਰਮੈਂਸ ਹੈ, ਉਹ ਪਰਫਾਰਮੈਂਸ ਆਪਾਂ ਪੈਰਾਮੀਟਰਸ ਹੈ ਪੰਦਰਾਂ ਵੀਹ ਪੈਰਾਮੀਟਰਸ, ਉਹਦੇ ਚ ਆਪਾਂ ਅਸੈਸ ਕਰਾਂਗੇ। ਉਹਦੇ ਚ ਆ ਵੀ ਹੈ ਕਿ ਕਿੰਨੇ ਇਦਾਂ ਦੇ ਐਡਿਕਟਸ ਹੈ ਜਿਹੜੇ ਸਿਰਫ ਐਡਿਕਟਸ ਹੈ, ਮਜਬੂਰੀ ਕਰ ਕਾਰਨ ਲੈ ਰਹੇ ਹੈ। ਤੇ ਹਰ ਦਸ ਦਸ ਦਿਨ ਬਾਅਦ ਮੈਂਨੇ ਮੀਟਿੰਗ ਲੈਣੀ ਸੀਗੀ। ਤੇਰਾਂ ਨੂੰ ਹੋਈ ਸੀਗੀ ਪਿਛਲੀ ਵਾਰ, ਅੱਜ ਛੱਬੀ ਹੋ ਗਈ, ਮੈਂ ਕੱਲ ਦੁਬਾਰਾ ਕਰਾਂਗਾ। ਪਿਛਲੇ ਦਸ ਦਿਨਾਂ 'ਚ, ਦਸ ਬਾਰਾਂ ਦਿਨਾਂ 'ਚ ਆਪਾਂ ਅਠਾਰਾਂ ਬੰਦੇ ਚੁਰੰਜਾ ਐਫ ਏ, ਚੁਰੰਜਾ ਏ ਇੱਕ ਸੈਕਸ਼ਨ ਹੁੰਦਾ ਐਨਡੀਪੀਐਸ ਐਕਟ ਦਾ, ਚੁਰੰਜਾ, ਅਠਾਰਾਂ ਬੰਦੇ ਆਪਾਂ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਕਰਾ ਚੁੱਕੇ ਹਾਂ ਕਿ ਗਰੀਬ ਬੰਦਾ ਹੈ ਜੀ, ਕਿਸੇ ਐਨਜੀਓ ਤੋਂ ਹੈਲਪ ਲੈ ਲਈ ਕਿ ਤੁਸੀਂ ਇਹਨਾਂ ਨੂੰ ਖਾਣਾ ਪ੍ਰੋਵਾਈਡ ਕਰ ਦਿਓ, ਕਿਸੇ ਹੋਰ ਤੋਂ ਕੁਝ ਲੈ ਲਿਆ, ਤੁਸੀਂ ਉਹ ਪ੍ਰੋਵਾਈਡ ਕਰ ਦਿਓ ਕਿ ਇਹ ਹੁਣ ਵੇਚੇਗਾ ਨਹੀਂ, ਇਹ ਐਡਿਕਟ ਹੈ, ਇਹਦਾ ਆਪਾਂ ਸੁਧਾਰ ਕਰੀਏ।
ਠੀਕ।
Figure is not much, figure is not much, but the figure is alarming in a sense ਕਿ ਇਹ ਕ੍ਰੋਨਿਕ ਹੈ। ਫਿਗਰ ਜਿਹੜਾ ਤੁਸੀਂ ਕਹਿ ਰਹੇ ਹੋ, ਜ਼ਿਆਦਾ ਨਹੀਂ ਹੈ ਫਿਗਰ, ਬਟ ਅਲਾਰਮਿੰਗ ਇਸ ਲਈ ਕ੍ਰੋਨਿਕ ਹੈ। ਇੱਕ ਵਾਰ ਕਰਦੇ ਹੈ, ਜੇਲ੍ਹ ਜਾਂਦੇ ਹੈ, ਫਿਰ ਦੁਬਾਰਾ ਆ ਕੇ ਕਰਦੇ ਹੈ, ਫਿਰ ਫੜੇ ਜਾਂਦੇ ਹੈ ਤੇ ਇਹ ਸਾਈਕਲ ਨੂੰ ਆਪਾਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਨੰਬਰ ਇੱਕ। ਨੰਬਰ ਦੋ, ਇਹਨਾਂ ਨੂੰ ਜਿਹੜੇ ਫਾਈਨੈਂਸ਼ੀਅਲ ਬੈਨੀਫਿਟਸ ਹੈ, ਫਾਈਨੈਂਸ਼ੀਅਲ ਬੈਨੀਫਿਟਸ, ਉਹ ਵੀ ਆਪਾਂ ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਜਿਹੜੀ ਹੈ, ਜਿਹੜਾ ਮੈਂ ਪੇਪਰ 'ਚ ਵੀ ਆਇਆ ਸੀਗਾ, ਚਾਰ ਕਰੋੜ ਦੀ, ਸਾਢੇ ਚਾਰ ਕਰੋੜ ਦੀ ਪ੍ਰਾਪਰਟੀ ਆਪਾਂ ਫਰੀਜ਼ ਕਰਾਈ ਸੀਗੀ। ਹੁਣ ਆਪਾਂ ਇੱਕ ਸੌ ਸੱਤ B N S S section ਹੈ, ਤੁਸੀਂ ਹੁਣ ਜਾਓਗੇ ਨਾ ਜੀ ਤੇ ਸਰਚ ਸਰਚ ਕਰ ਰਹੇ ਹੋ, ਇੱਕ ਸੌ ਸੱਤ B N S S, it is a very good section which has been added recently, property attach ਕਰਾਉਣ ਲਈ, not only of drug smugglers but all criminal elements. Proceeds of crime ਜੋ ਹੈ, proceeds of crime, ਮੰਨ ਲਓ ਆ ਸਨੈਚਰ ਹੈ ਜੀ, ਤੁਸੀਂ ਚਾਰ ਵਾਰਦਾਤਾਂ ਕੀਤੀਆਂ ਜੀ, ਮੈਂ ਐਗਜ਼ਾਮਪਲ ਦੇ ਰਿਹਾ, ਬਾਹਰ ਆ ਗਏ, ਤੁਸੀਂ ਆਪਣੇ ਦੋਸਤ ਦੇ ਨਾਂ ਤੇ ਇੱਕ ਮੋਟਰਸਾਈਕਲ ਲੈ ਲਿਆ ਨਵਾਂ। ਇੱਕ ਸੌ ਸੱਤ ਚ ਬੀਐਨਐਸ ਇਹ ਆਪਾਂ ਪ੍ਰੂਵ ਕਰਨਾ ਹੈ ਕਿ ਆਹ ਤੁਹਾਡਾ ਦੋਸਤ ਹੈ, ਆਹ ਬੰਦਾ ਇਹ ਤੁਹਾਡਾ ਦੋਸਤ ਹੈ, ਇਹਦੇ ਕੋਲ ਜਿਹੜਾ ਮੋਟਰਸਾਈਕਲ ਹੈ ਉਹਦਾ ਪੈਸਾ ਤੁਹਾਡਾ ਲੱਗਿਆ ਹੋਇਆ ਹੈ। ਆਪਾਂ ਦੋ ਬਿਆਨ ਲੈ ਲੈਣੇ, ਤੁਹਾਡੀ ਕਾਲ ਡਿਟੇਲਸ ਮੈਚ ਕਰ ਲੈਣੀ ਹੈ, ਪ੍ਰੂਵ ਕਰ ਦੇਣਾ ਹੈ, ਪੰਦਰਾਂ ਦਿਨ ਚ ਉਹ ਮੋਟਰਸਾਈਕਲ ਜਿਹੜਾ ਫ੍ਰੀਜ਼ ਹੋ ਜਾਏਗਾ। We are working on that also. ਉਹਦੇ ਵੀ ਕੁਝ ਚਾਰ ਪੰਜ ਕੇਸਿਸ ਸਾਡੇ ਤਿਆਰ ਹੋ ਚੁੱਕੇ ਹੈ, but it is starting. ਇੱਕ ਵਾਰ ਇਹ ਸ਼ੁਰੂਆਤ ਹੋ ਜਾਏ ਤੇ ਇਹਦਾ ਕਾਫੀ ਜ਼ਿਆਦਾ ਫਾਇਦਾ ਹੋਗਾ ਜੀ। ਹੋਰ ਕੋਈ ਚੀਜ਼ ਨਹੀਂ।
ਸਰ, ਅੱਜ ਦੀ ਰੇਡ ਕਿੰਨੇ ਅਰੈਸਟ?
ਅਬ ਪੱਚੀ ਬੰਦਿਆਂ ਦੀ ਰੇਡ ਹੋਈ ਸੀਗੀ ਜੀ, ਅੱਠ ਬੰਦੇ ਤਾਂ ਭੱਜ ਗਏ ਜੀ, they have
These are smugglers.
out of These you can call them uh, middle level peddlers, smugglers, peddlers ਉਹ ਨਹੀਂ ਰਹਿੰਦਾ। It's a very thin line of distinction.
Sir, ਇਹ ਇਹਨਾਂ ਦੇ ਆਪਣੇ ਸੀਗੇ ਮਕਾਨ ਜਾਂ ਕਿਰਾਏ ਤੇ ਸੀ ਪਹਿਲੇ ਜਿਹੜੇ ਫਰਾਰ ਹੋਏ ਨੇ?
ਇਹ ਸਾਰੇ ਦੇ ਸਾਰੇ ਕਿਰਾਏ ਤੇ ਰਹਿ ਰਹੇ ਹੈ।
ਪਰ ਸਰ, ਵੈਰੀਫਿਕੇਸ਼ਨ ਨਹੀਂ ਹੁੰਦੀ ਹੈਗੀ, ਸਭ ਤੋਂ ਵੱਡਾ ਰੀਜ਼ਨ ਇਹ।
ਮੈਂ ਉਹੀ ਕਹਿ ਰਿਹਾ ਨਾ ਜੀ, ਇਹ ਸਾਰੇ ਕਿਰਾਏ ਤੇ ਕਿਰਾਏ ਤੇ ਰਹਿ ਰਹੇ ਹੈ। ਵੈਰੀਫਿਕੇਸ਼ਨ ਕਿਸੇ ਹੋਰ ਦੇ ਨਾਂ ਤੇ ਹੈ।
ਵੈਰੀਫਿਕੇਸ਼ਨ ਕਿਸੇ ਹੋਰ ਦੇ ਨਾਲ?
ਹਾਂ, ਹੋਰ ਦੇ ਨਾ ਹੋਰ ਦੇ ਨਾਂ ਤੇ ਹੈ।
Sir, is this is a crime ਇਹ ਚੀਜ਼ ਜੋ
ਹਾਂ, this is also a crime, this is also crime.
So that action.
That action also will take we'll take that action also.
Sir, ਪੱਚੀ ਜਿਹੜੇ ਵਾਂਟਡ ਸੀ ਜਾਂ ਔਨ ਬੇਲ ਹੈ?
They were on bail.
They were on bail.
They were on bail.
Earlier cases ਸੀ ਇਹਨਾਂ ਦੇ?
ਅਰਲੀਅਰ ਕੇ ਛੇ ਪਰਚੇ, ਅੱਠ ਪਰਚੇ, ਦੋ ਪਰਚੇ। ਹਾਂਜੀ ਹਾਂਜੀ ਹਾਂਜੀ।
ਸਰ, ਪਿਛਲੇ ਦਿਨੀ ਅ, ਮਾਮਲੇ ਦਰਜ ਹੋਏ ਸੀਗੇ ਵੀ ਪਾਰਕ ਦੇ ਵਿੱਚ ਅ, ਨਸ਼ਾ ਕਰਦੇ ਫੜੇ ਗਏ। ਉਹ ਨਸ਼ਾ ਕਰਨ ਵਾਲਿਆਂ ਨੂੰ ਫੜਨ ਦੀ ਬਜਾਏ ਜੇ ਆਪਾਂ ਉਹ ਜਿੱਦਾਂ ਹੁਣ ਤੁਸੀਂ ਕਿਹਾ ਵੀ ਡੀ ਐਡਿਕਸ਼ਨ ਆਪਾਂ
ਮੈਂ ਉਹੀ ਕਹਿ ਰਿਹਾ ਨਾ, ਚੁਰਾਸੀ ਏ ਚ ਇਹ ਪੈਰਾਮੀਟਰ ਦਿੱਤਾ ਹੋਇਆ ਹੈ ਮੈਂ ਆਪਣੀ ਫੀਲਡ ਯੂਨਿਟਸ ਨੂੰ ਕਿ ਪਰ ਥਾਣਾ ਦੋ ਬੰਦੇ। ਅਬ ਮੈਨੂੰ ਯਾਦ ਨਹੀਂ ਕਿ ਕਿੰਨੇ ਬੰਦੇ ਸੀਗੇ ਐਵਰੀ ਡੇ। ਨਹੀਂ,
Every every day per zone per zone ਦੋ ਬੰਦੇ ਪਰ ਜ਼ੋਨ ਮਿਨੀਮਮ।
Every day two person.
ਹਾਂ, ਪਰ ਜ਼ੋਨ, ਪਰ ਜ਼ੋਨ, ਚਾਰ ਜ਼ੋਨਸ ਹੈ, ਪਰ ਡੇ ਦੋ ਬੰਦੇ ਜਿਹੜੇ ਨਸ਼ਾ ਕਰਦੇ ਹੈ, ਉਹਨਾਂ ਨੂੰ ਤੁਸੀਂ ਮੋਟੀਵੇਟ ਕਰਕੇ ਮੋਟੀਵੇਟ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਮੋਟੀਵੇਟ ਕਰਕੇ, ਮੁਹੱਲੇ ਦੇ ਜਿਹੜੇ ਮੋਤਬਰ ਬੰਦੇ ਉਹਨਾਂ ਨੂੰ ਮੋਟੀਵੇਟ ਕਰਕੇ, ਜਿਹੜੀ ਕੋਈ ਮੰਦਰ ਸੁਸਾਇਟੀ ਹੋ ਗਈ, ਕੋਈ ਗੁਰਦੁਆਰਾ ਸਾਹਿਬ ਦੀ ਕਮੇਟੀ ਹੋ ਗਈ, ਐਨ ਜੀ ਓਜ਼ ਹੋ ਗਏ, ਉਹਨਾਂ ਨੂੰ ਆਪਾਂ ਭਰਤੀ ਕਰਾਈਏ। ਤੇ ਅਠਾਰਾਂ ਬੰਦੇ ਆਪਾਂ ਪਿਛਲੇ ਦਸ ਦਿਨ 'ਚ ਭਰਤੀ ਕਰਾ ਚੁੱਕੇ ਹਾਂ।
ਇਹਦੇ ਵਾਸਤੇ ਸਰ ਕੋਈ ਸਪੈਸ਼ਲ ਕਾਉਂਸਲਿੰਗ ਟੀਮ ਵੀ ਤਿਆਰ ਕੀਤੀ ਗਈ?
ਨਹੀਂ, ਕਾਉਂਸਲਿੰਗ ਟੀਮ ਉਹ ਹਸਪੀਟਲ ਦੀ ਹੁੰਦੀ ਹੈ, ਉਹ ਹਸਪੀਟਲ ਦੀ ਹੁੰਦੀ ਹੈ।
F I Rs ਵੀ ਹੋਈਆਂ ਇਨ ਇਨ ਕ੍ਰਾਈਮ ਫਾਈਲ ਆਲਸੋ, ਨਸ਼ਾ ਕਰਦੇ ਹੋਏ ਲੋਕਾਂ ਤੇ ਵੀ ਐਫ ਆਈ ਆਰਸ ਹੋਏ ਆ, ਵਿਚ ਇਜ਼ ਕੰਟਰੇਰੀ ਜੋ ਤੁਸੀਂ ਕਹਿ ਰਹੇ ਹੋ।
ਨਹੀਂ, ਦੇਖੋ, ਪਤਾ क्या मैम, इसमें ना ये भी बहुत थिन लाइन ऑफ डिस्टिंक्शन है। ਬੰਦਾ ਨਸ਼ਾ ਕਰ ਰਿਹਾ ਹੈ, ਵੇਚ ਵੀ ਰਿਹਾ ਹੈ ਔਰ ਕ੍ਰੋਨਿਕ ਹੈ। ਨਸ਼ਾ ਕਰਦਾ ਵੀ ਹੈ, ਵੇਚਦਾ ਹੈ, ਫਿਰ ਫੜਿਆ ਜਾਂਦਾ ਹੈ, ਕਰਦਾ, ਵੇਚਦਾ ਹੈ, ਉਹਨੂੰ ਆਪਾਂ ਪੈਡਲਰ ਮੰਨਦੇ ਹਾਂ। ਇੱਦਾਂ ਦਾ ਬੰਦਾ ਜਿਹੜਾ ਨਸ਼ਾ ਕਰ ਰਿਹਾ ਹੈ, ਕਦੇ ਕਦੇ ਉਹਨੇ ਨਸ਼ਾ ਖਰੀਦਣ ਲਈ ਵੇਚਤਾ ਤੇ ਹੋਰ ਨਸ਼ਾ ਲੈ ਲਿਆ, ਉਹਨੂੰ ਆਪਾਂ ਥੋੜਾ ਸਿੰਪਥੈਟਿਕਲੀ ਦੇਖਦੇ ਹਾਂ। It's a it's a very thin line of distinction, but eighteen people we have identified in last ten days ਜਿਨ੍ਹਾਂ ਨੂੰ ਆਪਾਂ ਅ, ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਾਇਆ। ਉਸ ਤੋਂ ਬਾਅਦ ਜ਼ਿੰਮੇਵਾਰੀ ਫਿਰ ਉਹਨਾਂ ਦੀ ਹੈ ਜਿਹੜੇ ਨਸ਼ਾ ਛੁਡਾਊ ਕੇ- ਕੇਂਦਰ ਵਾਲੇ। ਹੋਰ ਜੀ?
Sir, surgical strike every week ਹੋਏਗੀ ਸਰ?
ਵੀਕ, ਹਫਤਾ, ਹਫਤੇ, ਪੰਦਰਾਂ ਦਿਨ ਚ, ਕਿਉਂਕਿ ਪਤਾ क्या, ਇਨਫੋਰਮੇਸ਼ਨ ਜਨਰੇਟ ਕਰਨੀ ਪੜ ਪੈਂਦੀ ਹੈ। ਇਨਫੋਰਮੇਸ਼ਨ ਜਨਰੇਸ਼ਨ ਲਈ ਬਹੁਤ ਟਾਈਮ ਲੱਗਦਾ ਹੈ। ਬੰਦਾ ਸਵੇਰ ਤੋਂ ਸ਼ਾਮ ਤੱਕ ਇੱਧਰ ਜਾ ਰਿਹਾ, ਇੱਧਰ ਜਾ ਰਿਹਾ, ਇੱਧਰ ਜਾ ਰਿਹਾ, ਤਿੰਨ ਚਾਰ ਪੰਜ ਦਿਨ ਲੱਗਦੇ ਹੈ। ਫਿਰ ਪਲਾਨ ਹੁੰਦਾ ਹੈ, ਘਰ ਦੇਖਿਆ ਜਾਂਦਾ ਹੈ ਕਿ ਘਰ 'ਚ ਅਗਰ ਤੁਸੀਂ ਐਂਟਰੀ ਕਰ ਰਹੇ ਹੋ, ਕਿੱਧਰੋਂ ਕਰ ਰਹੇ ਹੋ। ਹੁਣ ਥੋੜੇ ਦਿਨ ਪਹਿਲਾਂ ਆਪਾਂ ਕੀਤਾ ਸੀਗਾ ਕਿਹੜਾ, ਜਿਹੜਾ ਉਹ ਸਤਲੁਜ 'ਚ ਚਲਾ ਗਿਆ ਸੀਗਾ।
He jumped into
ਉਹ ਕਲਾਂ ਕਲਾਂ ਥਾਣੇ ਦਾ।
ਹਾਂ, ਕੁੰਭਕਰਨਾ ਥਾਣੇ ਦਾ ਸੀਗਾ ਜੀ ਇੱਕ, ਠੀਕ ਹੈ ਜੀ, ਛੇ ਪਰਚੇ ਦਰਜ ਸੀਗੇ। Are you aware?
He jumped into Satluj.
ਹਾਂ, ਹੀ died.
He died.
ਤੇ ਉਹ ਵੀ ਆਪਾਂ ਆਪਣੇ ਸਿਰ ਤੇ ਨਾ ਲਈਏ ਨਾ, ਕਿ ਇਸ ਤਰ੍ਹਾਂ ਕਰੀਏ ਕਿ ਬੰਦਾ ਕਾਬੂ ਆ ਜਾਏ। ਛੱਤ ਤੋਂ ਛਲਾਂਗ ਲਗਾਤੀ, ਨੀਚੇ ਗਿਰ ਗਿਆ, ਡੈਥ ਹੋ ਗਈ। ਸੋ ਇਨਫੋਰਮੇਸ਼ਨ ਬੇਸ ਜਿਹੜਾ ਹੈ, ਮੈਂ ਤਾਂ ਬਹੁਤ ਖੁੱਲ ਕੇ ਗੱਲ ਕਰਦਾ ਜੀ, I don't hide anything, ਕਿ it has to be very very accurate. ਹੋਰ ਜੀ।
ਪੁਲਿਸ ਦਾ ਖੁਫੀਆ ਤੰਤਰ ਤਾਂ ਬਹੁਤ ਅੱਛਾ।